ਅੱਗੇ ਆਓ ਥੋੜਾ ਜਿਹਾ। ਲਾਈਟ ਬਾਲ ਮਾੜੀ।
ਹਾਂਜੀ।
ਲਾਈਟ ਹੀ ਕਰ ਲਓ ਥੱਲੇ ਲਾਈਟ ਉੱਪਰ ਲੈ ਦੇ ਇਹਦੇ ਉੱਪਰ ਮੋਬਾਈਲ ਵਾਹ ਕਰਦੇ ਫਿਰ ਬੰਦ
ਕੀਤੀ ਜਾ ਰਹੀ ਸੀ। ਇੱਕ ਵਾਰ ਉਸ ਐਫ I R ਦੀ ਵੀ ਤਸਵੀਰ ਅ, ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰੂੰਗਾ ਕਿ ਅ, ਦਿਖਾਈ ਜਾਵੇ ਕਿ ਕਿਸ ਤਰੀਕੇ ਦੇ ਨਾਲ ਅ, ਜਿਸ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀਗਾ ਉਸ ਐਫ I R ਦੀ।
ਕਿਸਾਨ ਯੂਨੀਅਨ ਕਿਸਾਨ ਏਕਤਾ ਯੂਨੀਅਨ।
ਜਿਹੜੀ ਹੈ
ਨੀਚੇ ਨੀਚੇ ਕਰ ਲਓ ਯਾਰ।
ਅਸੀਂ ਸੁਬਾਹ ਨੂੰ ਕਰਨ ਦੀ ਡੈੱਡ ਬੋਡੀ ਨੂੰ ਮੋਰਚੇ ਤੇ ਲੈ ਕੇ ਜਾਵਾਂਗੇ ਜੀ।
ਇੱਕ ਮਿੰਟ ਨੀਚੇ ਕਰ ਲਿਓ।
ਮੋਰਚੇ ਤੇ ਜਾਣ ਤੋਂ ਬਾਅਦ ਉਸ ਤੋਂ ਬਾਅਦ ਸ਼ਾਮ ਦੇ 3 ਵਜੇ ਪਿਛਲੇ ਪਹਿਰ ਅਸੀਂ ਇਹਦਾ ਮਤਲਬ ਪੈਦਲ ਜਾ ਕੇ ਸੰਸਕਾਰ
ਡੱਲੇਵਾਲ ਸਾਹਿਬ ਸਹਿਮਤੀ ਬਣ ਗਈ ਹੈ ਜੀ? ਐਫ ਆਈ ਆਰ ਹੋ ਗਈ ਹੈ ਜੀ?
ਹਾਂ
ਕਾਪੀ ਮਿਲ ਗਈ ਹੈ ਸਰ ਤੁਹਾਨੂੰ ਕੋਈ?
ਹਾਂ।
ਸਰ ਐਫ I R ਕਿਸ ਲੈਵਲ ਤੇ ਹੋਈ ਹੈ? ਕਿਸ ਕਿਸ ਚੀਜ਼ ਤੇ ਹੋਈ ਹੈ ਜੀ?
ਕੀ ਦਰਜ ਕੀ ਕੀਤਾ ਗਿਆ ਜੀ?
ਡੱਲੇਵਾਲ ਸਾਹਿਬ ਪੋਸਟਮਾਰਟਮ ਹੁਣੇ ਹੋਵੇਗਾ
ਹਾਂ ਪੋਸਟਮਾਰਟਮ ਹੋਏਗਾ।
ਸਰ ਨਹੀਂ ਪੋਸਟ ਧਾਰਾ ਕਿਹੜੀ ਲਗਾਈ ਹੈ?
ਧਾਰਾ ਲਗਾਈ ਅਣਪਛਾਤਿਆਂ ਦੇ ਉੱਤੇ ਜਿਹੜੀ ਆ ਧਾਰਾ।
ਦੇਖੋ ਧਾਰਾ 302 ਦੀ ਹੈ। 302 ਦੀ ਧਾਰਾ ਤੋਂ ਬਾਅਦ ਅਣਪਛਾਤਿਆਂ ਦੇ ਉੱਤੇ ਜਿਹੜੀ ਉਹਨਾਂ ਨੇ ਐਫ ਆਈ ਆਰ ਕੀਤੀ ਹੈ ਉਸ ਤੋਂ ਅੱਗੇ ਜਿਹੜੀ ਹੈ ਮਤਲਬ ਇਹਦੀ ਅਹ, ਜਾਂਚ ਹੋ ਕੇ ਜਾਂਚ ਦੇ ਵਿੱਚ ਜਿਹੜੇ ਜਿਹੜੇ ਬੰਦੇ ਉਹ ਮਤਲਬ
ਸੰਤੁਸ਼ਟੀ ਹੈ ਜੀ। ਬਾਕੀ ਜਿਹੜੀਆਂ ਦੋ ਦੋ ਜਿਹੜੀਆਂ ਬਾਕੀ ਰਹਿੰਦੀਆਂ ਸੀਗੀਆਂ ਮੰਗਾਂ ਉਹਨਾਂ ਦੇ ਉੱਤੇ ਵੀ ਜਿਹੜੀ ਵਿਚਾਰ ਚਰਚਾ 1 ਕਰੋੜ ਰੁਪਇਆ ਤੇ ਪਰਿਵਾਰ ਦੀ ਨੌਕਰੀ ਜਿਹੜੀ।
ਉਹ ਉਹ ਜਿਹੜੀ ਪਰਿਵਾਰ ਦੀ ਨੌਕਰੀ 1 ਕਰੋੜ ਰੁਪਇਆ ਉਹ ਤਾਂ ਉਹ ਤਾਂ ਤੈਅ ਹੋ ਚੁੱਕਿਆ ਸਾਡਾ ਪਹਿਲੇ ਆਲਰੇਡੀ
ਉਹ ਨਾਲ ਨੇ?
ਥੋੜਾ ਨੀਚੇ ਕਰ ਮਾਈਕ ਥੋੜਾ
ਸਿਰਫ ਇਹੀ ਸੀਗਾ ਕਿ ਉਹਦੇ ਪਹਿਲਾਂ ਐਫ ਆਈ ਆਰ ਕੀਤੀ ਕੀਤੀ ਜਾਏ ਐਫ ਆਈ ਆਰ ਕਰਕੇ ਗੱਲ ਨੂੰ
ਜੀ।
ਹੁਣ ਲੈ ਕੇ ਜਾਓਗੇ
ਮ੍ਰਿਤਕ ਦੇ
ਮ੍ਰਿਤਕ ਦੇ ਹੁਣ ਲੈ ਕੇ ਜਾਓਗੇ ਕਿ ਉਰੇ ਪਈ ਰਹੇਗੀ ਸੀ
ਲੈ ਕੇ ਜਾਓਗੇ ਮ੍ਰਿਤਕ ਦੇ
ਨਹੀਂ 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 ਹੁਣ ਨਹੀਂ ਅਨੇ ਸਵੇਰ ਮਤਲਬ ਡੈੱਡ ਬੋਡੀ ਨੂੰ ਅਸੀਂ ਸਵੇਰ ਲੈ ਕੇ ਜਾਵਾਂਗੇ।
ਖਨੌਰੀ ਬਾਰਡਰ ਲੈ ਕੇ ਜਾਓਗੇ
ਹਾਂ ਖਨੌਰੀ
ਸਰ ਅ- ਅਗਲਾ ਸਟੈਪ ਕੀ ਰਹੇਗਾ ਜੀ? ਕਿ- ਕਿਹੜੇ ਪਾਸੇ ਲੈ ਕੇ ਜਾਣਾ ਜੀ?
ਵੀ ਉਹਦੇ ਪਰਿਜਨ ਹੋ ਸਕਦੇ ਨੇ। ਲਗਾਤਾਰ ਜਿਹੜਾ ਇੰਨੀ ਰਾਤ ਨੂੰ ਜਿਹੜਾ ਹੈ,
ਜੀ।
ਹਾਂ ਦੇਖੋ ਹੁਣ ਚੱਲ ਰਹੀ ਹੈ ਗੱਲ। ਪਤਾ ਲੱਗੂਗਾ ਹੁਣ ਪ੍ਰਧਾਨ ਜੀ ਆਣਗੇ ਵੀ ਕੀ ਗੱਲ ਹੋਈ ਹੈ।
ਨਹੀਂ ਗਈਆਂ ਨੇ ਕੀ
ਸੋ ਪੋਸਟਮਾਰਟਮ ਸ਼ੁਰੂ ਹੋ ਗਿਆ ਜੀ ਹੁਣ?
ਹਾਂ ਪੋਸਟਮਾਰਟਮ ਸ਼ੁਰੂ ਹੋ ਗਿਆ।
ਲੱਗਦਾ?
ਅੱਛਾ ਸਹਿਮਤੀ ਬਣੀ ਹੈ ਤਾਂ ਹੀ ਸ਼ੁਰੂ ਹੋਇਆ।
ਹਾਂ ਸਹਿਮਤੀ ਬਣ ਗਈ ਜੀ ਉਹਨਾਂ ਨੇ ਦਰਜ ਹੋ ਗਈ ਜੀ।
ਐਫ ਆਈ ਆਰ ਦਰਜ ਹੋ ਗਈ ਹੈ ਜੀ?
ਤੁਹਾਨੂੰ ਕਿਸ ਨੇ ਜਾਣਕਾਰੀ ਦਿੱਤੀ ਵੀ ਐਫ ਆਈ ਆਰ ਦਰਜ ਹੋ ਗਈ ਹੈ? ਕੋਈ ਅੱਛਾ ਡੱਲੇਵਾਲ ਸਾਹਿਬ ਆ
ਸਾਨੂੰ ਪ੍ਰਧਾਨ ਸਾਹਿਬ ਨੇ ਦਿੱਤੀ।
ਐਫ ਆਈ ਆਰ the copy ਮਿਲੀ ਹੈ ਜੀ?
ਕਾਪੀ ਮਿਲ ਗਈ ਜੀ।
ਡੱਲੇਵਾਲ ਸਾਹਿਬ ਆਏ ਆ?
ਡੱਲੇਵਾਲ ਸਾਹਿਬ ਆ ਗਏ।
ਕੀ ਲੱਗਦਾ ਐਫ ਆਈ ਆਰ ਚ ਦੱਸਿਆ ਜੀ ਉਹਨਾਂ ਨੇ ਕਿਸ ਤਰ੍ਹਾਂ ਦੀ ਐਫ ਆਈ ਆਰ ਜਿਹੜੀ ਹੈ ਦਰਜ ਕੀਤੀ ਹੈ ਜਿਸ ਤੇ ਸਹਿਮਤੀ ਹੋਈ ਹੈ ਜੀ?
ਉਹ ਡੱਲੇਵਾਲ ਸਾਹਿਬ ਦੱਸਣਗੇ।
ਅ, ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਈ ਹੈ ਜੀ? ਕੋਈ ਕੁਝ ਇਸ ਤਰ੍ਹਾਂ ਦੀ?
ਉਹ ਸਾਨੂੰ ਤਾਂ ਉਹਨਾਂ ਨੇ ਦੱਸਿਆ ਵੀ ਅਸੀਂ ਪੜ੍ਹ ਲਈ ਪੜ੍ਹ ਕੇ ਅਸੀਂ ਆ ਰਹੇ ਹਾਂ ਇੱਥੇ ਫਿਰ ਦੱਸਣਗੇ।
ਹੁਣ ਕੌਣ ਕੌਣ ਆਇਆ ਜੀ ਪਰਿਵਾਰ ਦਾ? ਕੋਈ ਦੱਸਿਆ ਹੁਣ ਤੱਕ ਪਤਾ ਲੱਗਿਆ ਕੁਝ
ਇੱਥੇ ਸਾਨੂੰ ਅਜੇ ਕੋਈ ਪਤਾ ਨਹੀਂ ਵੀ ਕਿਹੜੇ ਕਿਹੜੇ ਪਰਿਵਾਰ ਦੇ ਆਏ
ਪਰਿਵਾਰ ਦੇ ਲੋਕ ਆਏ ਆ? ਠੀਕ।
ਪਰਿਵਾਰ ਦੇ ਲੋਕ ਆਏ ਜਿਹੜੀਆਂ ਗੱਡੀਆਂ ਅੰਦਰ ਠੀਕ ਹੈ।
ਨਾਲ ਆਏ ਹਾਂ।
ਕੀ ਨਾਮ ਹੈ ਜੀ ਆਪਣਾ
ਮੇਰਾ ਨਾਮ ਹੈ ਜੀ ਜੋਰਾਵਰ ਸਿੰਘ ਪਿੰਡ ਬਲਬੇੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ।
ਠੀਕ।